ਵੀਰ ਭਰਾ ਜਾਂ ਮੇਰੀਆਂ ਭੈਣਾਂ ਨੀਂਦ ਦੀ ਗੋਲੀ ਲੈ ਕੇ ਰਾਤ ਨੂੰ ਸੌਂਦੇ ਨੇ, ਉਹ ਸਾਰਿਆਂ ਨੂੰ ਪਤਾ ਵੀ ਉਹਦੇ ਮਲਟੀਪਲ ਸਾਈਡ ਇਫੈਕਟਸ ਹੈਗੇ ਨੇ। ਸਾਈਡ ਇਫੈਕਟਸ ਕੀ ਹੈਗੇ ਨੇ? ਤੁਹਾਨੂੰ ਉਹ ਗੋਲੀ ਦੀ ਐਡਿਕਸ਼ਨ ਲੱਗ ਜਾਏਗੀ, ਨਸ਼ੇੜੀ ਵਾਲਾ ਹਾਲ ਹੋ ਜਾਏਗਾ ਵੀ ਉਹ ਗੋ- ਜੇ ਗੋਲੀ ਮਿਲੇਗੀ ਤਾਂ ਆਪਾਂ ਨੂੰ ਨੀਂਦ ਆਏਗੀ, ਜੇ ਗੋਲੀ ਨਹੀਂ ਮਿਲੇਗੀ ਤਾਂ ਨੀਂਦ ਨਹੀਂ ਆਏਗੀ। ਅਦਰਵਾਈਜ਼ ਆਪਣੇ ਬ੍ਰੇਨ ਦੇ ਫੰਕਸ਼ਨ ਦੇ ਉੱਤੇ ਬ੍ਰੇਨ ਫੋਗ ਦਾ ਇੱਕ ਤੁਹਾਨੂੰ ਪਤਾ ਵੀ ਹਰ ਵੇਲੇ ਬੰਦੇ ਨੂੰ ਇਦਾਂ ਲੱਗਦਾ ਵੀ ਜਿੱਦਾਂ ਮੈਨੂੰ ਚੱਕਰ ਆਉਂਦੇ ਪਏ ਨੇ ਜਾਂ ਮੈਨੂੰ ਨੀਂਦ ਆਉਂਦੀ ਪਈ ਹੈ। ਸਾਰੀ ਦਿਹਾੜੀ ਬੰਦਾ ਢਿੱਲਾ ਢਿੱਲਾ ਜਿਹਾ ਰਹਿੰਦਾ, ਡਿੱਗੂ ਡਿੱਗੂ, ਲੈਕ ਆਫ ਐਨਰਜੀ ਉਹਦੇ ਵਿੱਚ ਆ ਗਿਆ ਵੀ ਕੰਮਕਾਰ ਕਰਨ ਨੂੰ ਕੋਈ ਵੀ ਦਿਲ ਨਾ ਕਰੇ। ਕਾਰਨ ਨੂੰ ਦੂਰ ਕਰੀਏ ਨਾ ਤੇ ਸਾਰੀਆਂ ਸਮੱਸਿਆਵਾਂ ਦੂਰ ਹੁੰਦੀਆਂ। ਜਿਹੜਾ ਸਾਡਾ ਆਯੁਰਵੇਦ ਹੈ ਨਾ, ਆਯੁਰਵੇਦ ਸਭ ਤੋਂ ਪਹਿਲਾਂ ਇਹ ਗੱਲ ਕਰਦਾ ਵੀ ਤੁਹਾਡੇ ਰੋਗ ਦੇ ਪਿੱਛੇ ਕਾਰਨ ਕੀ ਹੋਇਆ, ਜਿਹਨੂੰ ਅਸੀਂ ਇੰਗਲਿਸ਼ 'ਚ ਰੂਟ ਕਾਜ਼ ਕਹਿ ਦਿੰਦੇ ਹਾਂ ਜਾਂ ਪੰਜਾਬੀ 'ਚ ਕਹਿ ਲਈਦਾ ਵੀ ਬਿਮਾਰੀ ਦੀ ਜੜ੍ਹ ਕੀ ਹੈ। ਬਿਮਾਰੀ ਦੀ ਜੜ੍ਹ ਨੂੰ ਜੇ ਅਸੀਂ ਦੂਰ ਕਰ ਦਈਏ ਤੇ ਬਿਮਾਰੀ ਤੋਂ ਸਦਾ ਲਈ ਖਹਿੜਾ ਛਡਾਇਆ ਜਾ ਸਕਦਾ, ਬਹੁਤ ਆਸਾਨੀ ਨਾਲ ਛਡਾਇਆ ਜਾ ਸਕਦਾ। ਇਹ ਜਿਹੜੀ ਨੀਂਦ ਨਾ ਆਣਾ, ਇਹ ਹੈਗੀ ਸਟ੍ਰੈਸ ਦੀ ਪ੍ਰੋਬਲਮ।